ਪਤਾ ਨਹੀਂ ਕਿੱਥੇ ਰਹਿ ਗਏ ਨੇ। ਪਤਾ ਵੀ ਹੈਗਾ ਵੈ ਵਿਆਹ ਦੀ ਸ਼ਾਪਿੰਗ ਵਗੈਰਾ ਕਰਨੀ ਹੈਗੀ ਹੈ, ਬੰਦਾ ਟਾਈਮ ਨਾਲ ਘਰ ਆ ਜਾਂਦਾ ਹੈ। ਮੈਂ ਸਾਰੇ ਕੰਮ ਮੁਕਾ ਲਏ ਨੇ ਤੇ ਜਨਾਬ ਜੀ ਹੋਣੀ ਬਸ ਕੰਮ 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 ਕੰਮ। ਬੰਦਾ ਆਂਦਾ ਵੈ, ਕੱਪੜੇ ਕੁਪੜੇ ਲੈਣ ਜਾਂਦਾ ਵੈ, ਜੁਐਲਰੀ ਲੈਣ ਜਾਂਦਾ ਵੈ। ਹਾਏ, ਉਹ ਵਾਲੀ ਜੁਐਲਰੀ ਜਿਹੜੀ ਮੈਂ ਸਾਰੀ ਲੈ ਲੈਣੀ ਹੈ। ਪਤਾ ਸਵਾ ਇਹਨਾਂ ਨੂੰ, ਡੰਗਰ ਜੇ ਜਨਾਨੀਆਂ ਵੀ ਘਰੋਂ ਕੱਢ ਬੈਠੇ ਨੇ ਤੇ ਸੋਚਦੇ ਅੰਜੂ ਰਹਿ ਲੇਗੀ ਕਿਸੇ ਥਾਂ ਦੇ ਨਹੀਂ।
ਤੇ ਵੇਖਾਂ, ਮੈਨੂੰ ਤਾਂ ਕਿੰਨੇ ਦਿਨ ਹੋ ਗਏ ਆ ਸ਼ੰਮੀ ਭਾਬੀ ਨਜ਼ਰ ਨਹੀਂ ਆਈ। ਹੁਣ ਇਹਨਾਂ ਦੇ ਘਰ ਕਿੱਦਾਂ ਵੇਖਾਂ ਮੈਂ?
ਸਾਰੇ ਕੰਮ ਪਏ ਨੇ, ਬਸ ਹਾਂ, ਮੈਂ ਫਟਾਫਟ ਤਿਆਰ ਹੋ ਕੇ ਜਾਵਾਂ। ਹਾਏ ਮੇਰੇ ਸੁਪਨੇ।
ਮੈਨੂੰ ਲੱਗਦਾ ਜਿਹੜੀ ਗੁਆਂਢਣ ਗੱਲਾਂ ਕਰਦੀ ਸੀ ਉਹ ਸਹੀ ਆ। ਇਹ ਕੁੜੀ ਕਿਤੇ ਉਹੀ ਤਾਂ ਨਹੀਂ? ਗੱਲ ਸੁਣਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅਹ ਤੁਸੀਂ ਕੋਈ ਗੈਸਟ ਆਏ ਇਹਨਾਂ ਦੇ ਘਰ?
ਕੌਣ ਗੈਸਟ?
ਹਾਂਜੀ।
ਮੈਂ ਰਣਜੀਤ ਦੀ ਹੋਣ ਵਾਲੀ ਵਾਈਫ ਹਾਂ, ਗੈਸਟ ਨਹੀਂ।
ਮੇਰੀ ਗੱਲ ਸੁਣੋ, ਸ਼ੰਮੀ ਭਾਬੀ ਕਿੱਥੇ ਆ?
ਤੁਸੀਂ ਹੁਣੇ ਤਾਂ ਕਿਹਾ ਗੈਸਟ, ਉਹ ਜਿਹੜੇ ਗੈਸਟ ਇੱਥੇ ਰਹਿੰਦੇ ਸੀ ਨਾ, ਉਹ ਚਲ ਗਏ ਨੇ।
ਚਲ ਗਈ। ਇਹਦਾ ਮਤਲਬ ਗਲੀ 'ਚ ਜਿਹੜੀਆਂ ਗੱਲਾਂ ਹੁੰਦੀਆਂ ਸਹੀ ਆ ਕਿ ਆਂਟੀ ਨੇ ਮੈਨੂੰ ਦੱਸਿਆ ਸੀ ਕਿ ਰਾਣਾ ਦੂਜਾ ਵਿਆਹ ਕਰਾਉਣ ਲੱਗਾ ਹੈ ਤੇ ਇਹ ਸਗਾਤ ਉਹ ਹੂੰ ਐਟੀਟਿਊਡ ਤੇ ਵੇਖ। ਇਹਦਾ ਮਤਲਬ ਸ਼ੰਮੀ ਭਾਬੀ ਨੂੰ ਇਹਨਾਂ ਨੇ ਘਰੋਂ ਕੱਢਤਾ, ਪਰ ਏਦਾਂ ਕੱਢ ਨਹੀਂ ਸਕਦੇ। ਪਤਾ ਤੇ ਕਰਨਾ ਹੀ ਪੈਣਾ ਕਿ ਸ਼ੰਮੀ ਭਾਬੀ ਗਈ ਕਿੱਥੇ। ਅੱਗੇ ਤੇ ਉਹਦੇ ਨਾਲ ਇੰਨਾ ਮਾੜਾ ਆ ਕਿ ਰੱਬ ਨੇ ਪਹਿਲੀ ਮਾਰ ਉਹਨੂੰ ਮਾਰੀ ਕਿ ਉਹਦੇ ਘਰ ਔਲਾਦ ਨਹੀਂ ਹੋਈ, ਤੇ ਦੂਜੀ ਮਾਰ ਇਹਨਾਂ ਨੇ ਮਾਰਤੀ। ਇਹਨੂੰ ਤਾਂ ਮੈਂ ਬੜੇ ਚਿਰ ਦਾ ਜਾਣਦੀ ਹਾਂ ਇਹਦੀ ਸੱਸ ਨੂੰ, ਹੈਗੀ ਤੇ ਇੰਨੀ ਕਮੀਨੀ ਔਰਤ ਹੈ ਨਾ, ਕਿਤੇ ਕਹਿਣ ਦੀ ਗੱਲ ਨਹੀਂ ਵੀ ਆਪਣਾ ਕਮੀਨਪੁਣਾ ਦਿਖਾ ਹੀ ਦਿੱਤਾ। ਉਹ ਦੂਜੀ ਸੌਂਕਣ ਲਿਆ ਕੇ ਬਿਠਾਤੀ ਘਰੇ। ਕੋਈ ਗੱਲ ਨਹੀਂ, ਰੱਬ ਤੇ ਵੇਖਦਾ ਹੀ ਆ ਨਾ, ਪਰਮਾਤਮਾ ਇਹਨਾਂ ਦੇ ਨਾਲ ਵੀ ਉਹੀ ਕੁਛ ਕਰੇਗਾ ਜੇ ਕਿਸੇ ਦੀ ਧੀ ਭੈਣ ਨਾ ਕਰਨਗੇ। ਸ਼ੰਮੀ ਭਾਬੀ ਦਾ ਐਡਰੈਸ ਤਾਂ ਮੈਨੂੰ ਪਤਾ ਵਾ, ਕਿਉਂਕਿ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਮੈਂ ਕਿੱਥੇ ਰਹਿੰਦੀ ਹਾਂ, ਤੇ ਅੱਜ ਮੈਂ ਪਤਾ ਕਰਕੇ ਰਹਿਣਾ। ਮੈਂ ਜਾਣੀ ਹਾਂ, ਸ਼ੰਮੀ ਭਾਬੀ ਇੱਦਾਂ ਆਪਣਾ ਹੱਕ ਨਹੀਂ ਛੱਡ ਸਕਦੇ, ਉਹ ਘਰ ਨਹੀਂ ਛੱਡ ਸਕਦੇ ਇਹ ਵਾਲਾ। ਮੈਂ ਅੱਜ ਪਤਾ ਕਰਕੇ ਆਵਾਂਗੀ।
ਫੋਨ ਲਾਵਾਂ ਕਿ ਸਿੱਧਾ ਜਾਵਾਂ? ਐਡਰੈਸ ਤੇ ਮੈਨੂੰ ਪਤਾ ਵਾ, ਤੇ ਪਤਾ ਤੇ ਕਰਕੇ ਮੈਂ ਵੀ ਰਹਿਣਾ ਵਾ ਕਿ ਗੱਲ ਕੀ ਆ। ਸ਼ੰਮੀ ਭਾਬੀ ਇੱਦਾਂ ਆਪਣਾ ਹੱਕ ਨਹੀਂ ਛੱਡ ਸਕਦੀ। ਕੋਈ ਨਹੀਂ, ਅੱਜ ਮੈਂ ਜਾਨੀ ਆ, ਸ਼ਾਮਾਂ ਤੀਕ ਪਤਾ ਕਰਨਾ ਹੀ ਕਰਨਾ ਕਿ ਕੀ ਗੱਲ ਆ। ਜਿਹੜੀਆਂ ਗੱਲਾਂ ਲੋਕੀ ਕਰਦੇ ਉਹ ਸੱਚੀਆਂ? ਕੋਈ ਨਾ, ਮੈਂ ਕਰਕੇ ਆਉਂਦੀ ਗੱਲ। ਫੋਨ ਵੀ ਲਾਉਣ ਡਈ ਆ, ਫੋਨ ਵੀ ਨਹੀਂ ਲੱਗਣ ਡਿਆ, ਨਾ ਹੀ ਚੁੱਕਣ ਡੇ। ਘਰ ਤੇ ਇੱਥੇ ਕਿਤੇ ਹੀ ਹੈਗਾ, ਇਸੇ ਗਲੀ 'ਚ ਆ। ਉਹਨਾਂ ਦੇ ਬਾਹਰ ਉਹਨਾਂ ਨੇ ਕਿਹਾ ਸੀ ਕਿ ਢਿੱਲੋਂ ਨਿਵਾਸ ਲਿਖਿਆ ਹੋਇਆ। ਚਲੋ ਅੱਗੇ ਜਾ ਕੇ ਵੇਖਨੀ ਕਿੱਥੇ ਲਿਖਿਆ ਹੋਇਆ। ਮੈਂ ਨਾ ਸ਼ੰਮੀ ਨੂੰ ਫੋਨ ਹੀ ਕਰ ਲੈਂਦੀ ਦੁਬਾਰਾ, ਕੀ ਪਤਾ ਚੁੱਕ ਹੀ ਲਵੇ, ਤੇ ਔਖਾ ਹੋ ਜਾਣਾ ਨਹੀਂ ਤੇ। ਇੱਕ ਤਾਂ ਫੋਨ ਵੀ ਨਹੀਂ ਚੁੱਕਦੀ ਪਈ, ਕਿ ਫੋਨ ਹੀ ਚੁੱਕ ਲਵੇ। ਮੈਂ ਕਿਸੇ ਗਲਤ ਘਰ 'ਚ ਨਾ ਵੜ ਜਾਂ ਕਿਤੇ। ਚੱਲ ਕੋਈ ਨਹੀਂ, ਬੂਹਾ ਖੜਕਾ ਕੇ ਵੇਖਨੀ, ਕੋਈ ਤੇ ਦੱਸੂਗਾ ਵੀ ਕਿਹੜਾ ਘਰ ਆ। ਅੱਗੇ ਜਾ ਕੇ ਵੇਖਾਂ ਮਾੜਾ ਜਿਹਾ। ਘਰ ਤੇ ਆ ਵਾ, ਐਡਰੈਸ ਤੇ ਇਹੀ ਹੈ, ਇਹੀ ਘਰ ਹੈ। ਚੱਲ ਖੜਕਾ ਕੇ ਵੇਖਨੀ ਕੌਣ ਨਿਕਲਦਾ। ਘਰ ਇਹੀ ਹੋਵੇ, ਕਿਸੇ ਹੋਰ ਦਾ ਨਾ ਹੋਵੇ।
ਹਾਂਜੀ।
ਨਾਂ ਤੇ ਇਹੀ ਲਿਖਿਆ ਸੀ, ਪਤਾ ਨਹੀਂ ਹੁਣ। ਸ਼ੁਕਰ ਹੈ। ਸ਼ੰਮੀ ਭਾਬੀ, ਸਤਿ ਸ਼੍ਰੀ ਅਕਾਲ।
ਕਿੱਟੀ ਤੂੰ
ਠੀਕ ਹੋ ਤੁਸੀਂ? ਤੁਸੀਂ ਮੇਰਾ ਫੋਨ ਕਿਉਂ ਨੀ ਚੁੱਕਣ ਡੇ?
ਆ ਜਾ।
ਚਲੋ
ਆ ਜਾ ਕਿੱਟੀ।
ਭਾਬੀ,
ਤੈਨੂੰ ਘਰ ਦਾ ਪਤਾ ਲੱਗ ਗਿਆ ਫਿਰ?
ਮੈਂ ਤੁਹਾਡਾ ਐਡਰੈਸ ਤੁਸੀਂ ਦੱਸਿਆ ਸੀ ਨਾ ਮੈਨੂੰ, ਤੇ ਮੈਂ ਯਾਦ ਰੱਖਿਆ ਸੀ। ਮੈਂ ਲੱਭਦੀ ਲੱਭਦੀ ਤੁਹਾਨੂੰ ਪਤਾ ਕਦੋਂ ਦੀ ਤੁਰੀ ਮੈਂ।
ਚੱਲ ਕੋਈ ਨੀ, ਆ ਜਾ।
ਸ਼ਮੀ, ਇਹ ਕੌਣ ਹੈ?
ਭਾਬੀ, ਇਹ ਨਾ ਸਾਡੇ ਲਾਗੇ ਰਹਿੰਦੇ ਸੀ ਉੱਥੇ ਸਹੁਰਿਆਂ ਵੱਲ, ਰਣਜੀਤ ਹੋਣਾ ਦੇ ਘਰ ਲਾਗੇ ਘਰ ਸੀ ਇਹਨਾਂ ਦਾ, ਤੇ ਇਹਨਾਂ ਦਾ ਮੇਰੇ ਨਾਲ ਬਹੁਤ ਪਿਆਰ ਸੀ।
ਸਤਿ ਸ਼੍ਰੀ ਅਕਾਲ ਭਾਬੀ।
ਅੱਛਾ, ਤੁਹਾਨੂੰ ਐਡਰੈਸ ਕਿੱਥੋਂ ਪਤਾ?
ਐਡਰੈਸ ਇਹ ਤਾਂ ਭਾਬੀ ਨੇ ਮੈਨੂੰ ਗੱਲਾਂ ਗੱਲਾਂ 'ਚ ਹੀ ਦੱਸਤਾ ਸੀ ਕਿ ਮੈਂ ਇੱਥੇ ਰਹਿੰਦੀ।
ਕਈ ਵਾਰ ਦੱਸਿਆ ਸੀ ਕਿ ਪੇਕੇ ਇੱਥੇ ਆ ਤੇ ਆਹ ਐਡਰੈਸ ਆ।
ਅੱਛਾ, ਉਹ ਆਓ ਬੈਠੋ ਤੇ ਸਹੀ। ਬੈਠੋ, ਮੈਂ ਪਾਣੀ ਲਿਆਈ।
ਆ ਜਾ ਕਿੱਟੀ।
ਬੈਠੋ, ਮੈਂ ਪਾਣੀ ਲੈ ਕੇ ਆਈ।
ਹੋਰ ਭਾਬੀ, ਤੂੰ ਸੁਣਾ, ਠੀਕ ਹੈ ਤੂੰ?
ਬਸ ਵਧੀਆ। ਹੋਰ ਸੁਣਾ।
ਭਾਬੀ, ਮੈਂ ਕੀ ਸੁਣਨ ਡਈ ਆਂ? ਤੈਨੂੰ ਪਤਾ, ਅੱਜ ਮੈਂ ਕੋਠੇ ਤੇ ਗਈ, ਮੈਨੂੰ ਚਾਰ ਦਿਨ ਹੋ ਗਏ ਮੈਂ ਵੇਂਦੀ ਪਈ ਹਾਂ ਕਿ ਮੈਨੂੰ ਤੂੰ ਨਜ਼ਰ ਨਹੀਂ ਆਉਂਦੀ। ਮੈਂ ਰੋਜ਼ ਚੱਕਰ ਲਾ ਕੇ ਆ ਜਾਂਦੀ ਥੱਲੇ, ਤੇ ਫਿਰ ਮੈਂ ਇੱਕ ਦਿਨ ਤੇਰੀ ਸੱਸ ਨੂੰ ਪੁੱਛ ਹੀ ਲਿਆ। ਮੈਂ ਕਿਹਾ, ਆਂਟੀ, ਸ਼ੰਮੀ ਭਾਬੀ ਕਿੱਥੇ ਆ? ਤੇ ਤੈਨੂੰ ਪਤਾ ਉਹਨੇ ਮੈਨੂੰ ਜਵਾਬ ਨਹੀਂ ਦਿੱਤਾ, ਮੂੰਹ ਜਿਹਾ ਮਰੋੜ ਕੇ ਮੇਰੇ ਲਾਗੋਂ ਲੰਘ ਗਈ।
ਕੀ ਕਹਿੰਦੀ?
ਕਹਿੰਦੀ ਹੂੰ, ਏਦਾਂ ਕਰਕੇ ਲੰਘੀ।
ਕਿੱਟੀ, ਮੈਨੂੰ ਉਹਨਾਂ ਨੇ ਘਰੋਂ ਕੱਢਤਾ ਆ।
ਮੈਨੂੰ ਭਾਬੀ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ। ਤੈਨੂੰ ਪਤਾ ਜਿਹੜੇ ਤੁਹਾਡੇ ਨਾਲ ਦੇ ਘਰ ਵਾਲੇ ਸੀ, ਭਾਬੀ ਰੋਣਾ, ਮੇਰੀ ਗੱਲ ਸੁਣ, ਉਹਨਾਂ ਨੇ ਮੈਨੂੰ ਕਿਹਾ ਕਿ ਰਾਣਾ ਦੂਜਾ ਵਿਆਹ ਕਰਾਉਣ ਲੱਗਾ। ਤੈਨੂੰ ਪਤਾ ਮੈਨੂੰ ਯਕੀਨ ਨਹੀਂ ਆਇਆ, ਤੇ ਅੱਜ ਅੱਜ ਉਹਨੂੰ ਮੈਂ ਚੁੜੇਲ ਜੀ ਨੂੰ ਕੋਠੇ ਤੇ ਵੇਖਿਆ।
ਅੱਛਾ, ਕੀ ਕਰਦੀ ਪਈ ਹੈ?
ਹਾਂ, ਕੱਪੜੇ ਪਾਣ ਡਈ ਸੀ ਸੁੱਕਣੇ, ਤੇ ਮੈਂ ਉੱਥੇ ਖੜੀ, ਮੈਂ ਉਹਨੂੰ ਆਵਾਜ਼ ਦਿੱਤੀ, ਮੈਂ ਕਿਹਾ ਗੱਲ ਸੁਣਿਓ। ਤੇ ਮੈਂ ਸਗੋਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਗੈਸਟ ਹੋ ਜਾਂ ਕੋਈ? ਕਹਿੰਦੀ ਗੈਸਟ ਤੇ ਉਹੀ ਜਿਹੜੀ ਨਿਕਲ ਗਏ।
ਐ ਲਓ ਪਾਣੀ।
ਕੀ ਕਰਾਂ ਕਿੱਟੀ, ਜਦ ਮੇਰੇ ਆਪਣਿਆਂ ਨੇ ਹੀ ਮੈਨੂੰ ਪਰੌਣੀ ਬਣਾ ਕੇ ਕੱਢਤਾ ਤੇ ਗੈਰਾਂ ਤੇ ਕੀ ਰੋਸ ਕਰਾਂ? ਜਿਨ੍ਹਾਂ ਦੇ ਨਾਲ ਮੈਂ ਇੰਨਾ ਚਿਰ ਰਹੀ ਆ, ਉਹਨਾਂ ਦਾ ਹੀ ਮੇਰੇ ਨਾਲ ਕੋਈ ਪਿਆਰ ਨਹੀਂ ਆ। ਉਹ ਮੈਨੂੰ ਸਮਝ ਹੀ ਨਹੀਂ ਸਕੇ ਕਿ ਮੈਂ ਕੀ ਆ।
ਵੇਖ ਭਾਬੀ, ਤੂੰ ਇਸ ਤਰ੍ਹਾਂ ਇੰਨੀ ਕਮਜ਼ੋਰ ਪੈ ਗਈ ਹੈ ਕਿ ਉਹ ਕੱਲ ਦੀ ਆਈ, ਉਹ ਆਪਣਾ ਹੱਕ ਜਮਾਨ ਡਈ ਹੈ, ਜਦ ਕਿ ਹੱਕ ਤੇ ਤੇਰਾ ਹੈ।
ਨਿਸ਼ ਦੇਣੇ, ਜਦ ਮੇਰਾ ਘਰ ਵਾਲਾ ਹੀ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਆ ਤੇ ਮੈਂ ਉੱਥੇ ਕੀ ਕਰੂੰਗੀ? ਆ ਡਿਸੀਜਨ ਤੇ ਉਹਦਾ ਵਾ। ਤੈਨੂੰ ਤੇ ਪਤਾ ਹੀ ਆ, ਰੱਬ ਨੇ ਮੈਨੂੰ ਬੱਚੇ ਤੋਂ ਵਾਂਝੀ ਰੱਖਿਆ ਵਾ। ਅਗਲਾ ਮੈਨੂੰ ਸਾਫ਼ ਆਂਦਾ ਵਾ ਕਿ ਲੈ ਮੈਂ ਵਿਆਹ ਕਰਾਉਣਾ ਤੇ ਕਰਾਉਣਾ ਵਾ, ਮੈਂ ਆਪਣਾ ਪਰਿਵਾਰ ਅੱਗੇ ਤੋਰਨਾ ਵਾ, ਆ ਤੂੰ ਕੌਣ ਆ? ਤੇ ਦੱਸ ਉੱਥੇ ਮੈਂ ਕੀ ਕਰਾਂ?
ਵੇਖ, ਮੇਰੀ ਗੱਲ ਸੁਣ ਭਾਬੀ, ਬੱਚੇ ਤੋਂ ਵਾਂਝੀ ਇਹ ਤੇਰੇ ਹੱਥ ਵਾਸ ਆ, ਇਹ ਤੇ ਉਹ ਪ੍ਰਮਾਤਮਾ ਦੀ ਦੇਣ ਆ।
ਨਾਲੇ ਇਹ ਸਾਰੇ ਕਰਮਾਂ ਦੇ ਖੇਲ ਹੁੰਦੇ ਆ। ਜੇ ਪਰਮਾਤਮਾ ਨੇ ਦੇਣਾ ਹੁੰਦਾ, ਆਪੇ ਦੇਗਾ। ਉਮੀਦ ਨਹੀਂ ਛੱਡਣੀ ਚਾਹੀਦੀ।
ਹਾਂਜੀ ਭਾਬੀ, ਤੁਸੀਂ
ਪਰ ਇਹਨੇ ਤੇ ਹੌਸਲਾ ਹੀ ਛੱਡ ਦਿੱਤਾ ਵਾ।
ਨਹੀਂ ਏਦਾਂ ਕਰਕੇ ਤੁਸੀਂ ਤੇ ਰਾਣੇ ਨੂੰ ਹੋਰ ਖੋਲ ਦੇਤੀ। ਉਹ ਤਾਂ ਐਸ਼ਾਂ ਕਰਨ ਦੇ ਆ, ਬਿਨ ਵਿਆਹ ਕੇ ਉਹ ਘਰ ਲੈਣ ਦੀ, ਤੇ ਤੂੰ ਉਹਨੂੰ ਹੋਰ ਛੂਟ ਦੇਤੀ ਇੱਥੇ ਆ ਕੇ ਕਿ ਜਾ ਕਰਾ ਲਾ। ਇਹ ਵੀ ਤੇ ਗਲਤ ਆ ਨਾ ਭਾਬੀ।
ਤੇ ਕੀ ਕਰਾਂ, ਮੈਨੂੰ ਇਹ ਦੱਸ। ਮੈਂ ਉਸ ਘਰ 'ਚ ਰਹਿ ਕੇ ਆਪਣੀ ਅੱਖੀਂ ਉਹਨਾਂ ਨੂੰ ਉੱਠਦਿਆਂ ਬਹਿੰਦਿਆਂ ਵੇਖ ਕੇ ਮੈਨੂੰ ਦੁੱਖ ਨਹੀਂ ਲੱਗੂਗਾ? ਕੀ ਕਰਾਂ ਮੈਂ ਉੱਥੇ ਰਹਿ ਕੇ?
ਵੇਖ ਭਾਬੀ, ਜਨਾਨੀ ਕੀ ਨਹੀਂ ਕਰ ਸਕਦੀ, ਸਭ ਕੁਝ ਕਰ ਸਕਦੀ ਹੈ। ਇਹ ਤੇਰਾ ਹੱਕ ਆ, ਤੂੰ ਆਪਣਾ ਹੱਕ ਨਹੀਂ ਛੱਡ ਸਕਦੀ।
ਮਤਲਬ?
ਤੂੰ ਜਾ ਉਸ ਘਰ 'ਚ, ਤੈਨੂੰ ਜਾਣਾ ਪੈਣਾ।
ਪਰ ਕਿੱਟੀ ਇਹ ਕਿਵੇਂ ਜਾਏ? ਨਾ ਤੇ ਸੱਸ ਇਹਦੀ ਨਾਲ ਇਹਦੇ, ਨਾ ਦਿਓਰ ਨਾਲ ਆ ਤੇ ਨਾ ਘਰ ਵਾਲਾ।
ਭਾਬੀ, ਜਨਾਨੀ ਦੇ ਕਈ ਰੂਪ ਹੁੰਦੇ ਆ, ਕਮਜ਼ੋਰ ਪੈ ਗਈ ਤੇ ਪੈ ਗਈ, ਵੇਖੋ, ਕੱਲ ਨੂੰ ਉਹਨਾਂ ਦੀ ਵੀ ਗ੍ਰਸਤੀ ਵਧਣੀ ਆ, ਉਹ ਤੁਹਾਨੂੰ ਸਾਂਭਣਗੇ। ਤੇਰੇ ਤੇ ਮਾਪਿਓ ਅੱਗੇ ਨਹੀਂ ਹੈਗੇ ਸਿਰ ਤੇ, ਤੇ ਤੂੰ ਸਾਰੀ ਉਮਰ ਇੱਥੇ ਬਹਿ ਕੇ ਕੀ ਕਰੇਂਗੀ?
ਕਿੱਟੀ, ਅਜੇ ਤੇ ਮੇਰੀ ਰੱਬ ਵਰਗੀ ਭਾਬੀ ਚੌਵੀ ਘੰਟੇ ਮੇਰੇ ਨਾਲ ਆ। ਤੈਨੂੰ ਪਤਾ, ਇਹ ਮੇਰੀਆਂ ਅੱਖਾਂ 'ਚ ਅੱਥਰੂ ਨਹੀਂ ਵੇਖ ਸਕਦੀ। ਜਦ ਮੈਂ ਰੋਨੀ ਆ ਨਾ, ਤੇ ਨਾਲ ਇਹ ਰੋਂਦੀ ਆ।
ਵੇਖ ਭਾਬੀ,
ਇਹ ਦੂਜੀਆਂ ਭਰਜਾਈਆਂ ਵਰਗੀ ਨਹੀਂ ਹੈਗੀ।
ਵੇਖ, ਮੈਂ ਮੰਨਦੀ ਆ, ਮੈਂ ਐਗਰੀ ਇਸ ਗੱਲ ਤੋਂ ਤੁਹਾਡੇ ਨਾਲ ਕਿ ਤੁਹਾਡੇ ਭਰਾ ਭਰਜਾਈ ਦੋਨੋਂ ਤੁਹਾਡਾ ਸਾਥ ਦਿੰਦੇ ਆ ਤੇ ਚਾਹੀਦਾ ਵੀ ਆ, ਪਰ ਜੋ ਤੇਰਾ ਹੱਕ ਆ ਉਹ ਤੇਰਾ ਹੀ ਰਹਿਣਾ ਵਾ। ਵੇਖ, ਕੱਲ ਨੂੰ ਅਗਲਾ ਤੈਨੂੰ ਡਿਵੋਰਸ ਪੇਪਰ ਭੇਜ ਦੇਵੇ ਤੇ ਤੂੰ ਸਾਈਨ ਕਰ ਦੇਂਗੀ, ਉਹਨਾਂ ਵਾਸਤੇ ਤਾਂ ਸਾਰੇ ਰਾਹ ਖੁੱਲ ਗਏ।
ਇੰਨੀ ਜਲਦੀ ਨਹੀਂ ਆਪਾਂ ਸਾਈਨ ਕਰਨ ਲੱਗੇ।
ਤੇ ਤੂੰ ਇੱਕ ਵੇਲਾ ਕਿਹੜਾ ਵੇਖਦੀ ਆ? ਤੂੰ ਤੇ ਡਿਵੋਰਸ ਪੇਪਰ ਉਡੀਕਦੀ ਪਈ ਆਂ। ਤੂੰ ਜਾ, ਉਹਨੂੰ ਘਰੋਂ ਕੱਢ, ਉਹਦਾ ਕੀ ਹੱਕ ਹੈ ਘਰ 'ਚ ਰਹਿਣ ਦਾ?
ਕਿੱਟੀ, ਮੈਂ ਉਹਨੂੰ ਕਿੱਦਾਂ ਘਰੋਂ ਕੱਢਦਾ? ਉਹ ਤੇ ਪੱਕੀ ਪੈਰੀਂ ਆਈ ਆ। ਜਦ ਮੇਰੀ ਸੱਸ, ਘਰ ਵਾਲਾ, ਦਿਓਰ ਸਾਰੇ ਇਹ ਗੱਲ ਚਾਹੁੰਦੇ ਆ ਕਿ ਉਹਦੇ ਨਾਲ ਵਿਆਹ ਹੋਵੇ ਰਣਜੀਤ ਦਾ, ਤੇ ਦੱਸ ਮੈਂ ਰੋਕਣ ਵਾਲੀ ਕੌਣ ਆ ਇੱਥੇ?
ਤੂੰ ਸਭ ਕੁਝ ਕਰ ਸਕਦੀ ਆ। ਵੇਖ, ਦੂਜਾ ਵਿਆਹ ਕਰਾਉਣਾ ਕੋਈ ਸੌਖੀ ਗੱਲ ਨਹੀਂ ਗੀ, ਇਨਲੀਗਲ। ਇਸ ਕਰਕੇ ਤੂੰ ਕੇਸ ਵੀ ਕਰ ਸਕਦੀ ਆ, ਤੂੰ ਬੜਾ ਕੁਝ ਕਰ ਸਕਦੀ ਆ। ਤੂੰ ਚਾਹੇ ਨਾ ਤਾਂ ਤੂੰ ਜਾਂਦਿਆਂ ਉਹਨੂੰ ਘਰੋਂ ਕੱਢ ਸਕਦੀ ਆ ਕਿ ਤੇਰੇ ਹੁੰਦਿਆਂ ਦੂਜੀ ਜਨਾਨੀ ਕਿਸ ਤਰ੍ਹਾਂ ਬਿਠਾ ਲਈ ਉਹਨੇ।
ਤੇ ਆਪਣੇ ਘਰ ਵਾਲੇ ਦਾ ਕੀ ਕਰਾਂ? ਉਹ ਕਹਿੰਦਾ ਵਾ ਕਿ ਮੈਂ ਆਪਣਾ ਪਰਿਵਾਰ ਵਧਾਉਣਾ ਵਾ, ਮੈਂ ਉਹਦੇ ਨਾਲ ਵਿਆਹ ਕਰਾਉਣਾ ਵਾ, ਮੈਨੂੰ ਬੱਚਾ ਚਾਹੀਦਾ ਵਾ। ਕਹਿੰਦਾ ਤੂੰ ਬਾਜ ਆ ਬਾਜ।
ਤੇ ਇਹਦੇ 'ਚ ਤੇਰਾ ਕੀ ਕਸੂਰ ਆ?
ਇਹ ਉਹ ਨਹੀਂ ਨਾ ਮੰਨਦੇ ਕਿ ਇਹ 'ਚ ਮੇਰਾ ਕੋਈ ਕਸੂਰ ਨਹੀਂ ਆ। ਤੈਨੂੰ ਤੇ ਪਤਾ ਹੀ ਆ, ਕੋਈ ਵੀ ਕੁੜੀ ਜਦ ਸਹੁਰੇ ਘਰ ਵਿਆਹ ਕਰਾਉਂਦੀ ਆ ਨਾ, ਤੇ ਉਹਦੇ ਘਰ ਬੱਚਾ ਨਹੀਂ ਹੁੰਦਾ। ਉਹ ਇਹ ਨਹੀਂ ਸੋਚਦੇ ਕਿ ਇਹ ਸਾਡੀ ਕਿਸਮਤ ਆ, ਇਹ 'ਚ ਸਾਡਾ ਵੀ ਦੋਸ਼ ਹੋ ਸਕਦਾ ਵਾ। ਉਹ ਕਹਿੰਦੇ ਆ ਇਹਦੇ 'ਚ ਕੁੜੀ ਦਾ ਕਸੂਰ ਆ, ਆ ਧੱਕੇ ਮਾਰ ਕੇ ਇਹਨੂੰ ਬਾਹਰ ਕੱਢੋ।
ਇਹ ਸਾਰਾ ਕੁਛ ਨਾ ਉਹਦੀ ਮਾਂ ਦਾ ਕੀਤਾ ਕਰਾਇਆ। ਰਾਣਾ ਇਦਾਂ ਦਾ ਨਹੀਂ ਹੈਗਾ ਇਹ। ਇਹ ਜੋ ਕੁਛ ਵੀ ਹੈ ਨਾ, ਉਹਦੀ ਮਾਂ ਨੇ ਘੋਲ ਕੇ ਪਾਇਆ ਉਹਦੇ ਦਿਮਾਗ 'ਚ।
ਅੱਛਾ ਕਿੱਟੀ, ਰਾਣੇ ਨੂੰ ਕੋਈ ਬੰਨ ਕੇ ਕਹਿਣ ਡਿਆ ਵਾ ਕਿ ਤੂੰ ਉਹ ਜਨਾਨੀ ਰੱਖ ਤੇ ਉਹ ਜਨਾਨੀ ਨਾਲ ਵਿਆਹ ਕਰਾ।
ਕਿਉਂਕਿ ਜਿਨ੍ਹਾਂ ਦੇ
ਆ ਰਾਣਾ ਦੁੱਧ ਚੁੰਗਦਾ ਬੱਚਾ ਵਾ, ਉਹਨੂੰ ਪਤਾ ਨਹੀਂ ਲੱਗਦਾ ਕਿ ਮੇਰੀ ਜਨਾਨੀ ਧੱਕੇ ਖਾਂਦੀ ਫਿਰਨ ਡਈ ਆ, ਰੁਲਣ ਡਈ ਆ।
ਵੇਖ, ਉਹਨਾਂ ਦੀਆਂ ਧੀਆਂ ਨਾਲ ਇਹ ਕੁਛ ਨਹੀਂ ਨਾ ਹੋਇਆ, ਤਾਂ ਕਰਕੇ ਇਹ ਬਗਾਨੀਆਂ ਧੀਆਂ ਦਾ ਦੁੱਖ ਕਿੱਥੋਂ ਸਮਝਣ? ਇਹੋ ਜਿਹੀਆਂ ਸੱਸਾਂ ਤੇ ਵੱਢਣ ਜੋਗੀਆਂ ਏ।
ਸਹੀ ਗੱਲ ਆ। ਧੀਆਂ ਦਾ ਦੁੱਖ ਉਹਨੂੰ ਹੀ ਹੁੰਦਾ ਹੈ ਜਿਨ੍ਹਾਂ ਦੀਆਂ ਧੀਆਂ ਹੋਣ।
ਹਾਂਜੀ,
ਇਹਨਾਂ ਦੀ ਤੇ ਇੱਕ ਹੈਗੀ ਆ, ਉਹ ਵੀ ਘਰ ਸੁੱਖੀ ਆ।
ਸੁਖੀ ਆ, ਉਹਦੇ ਨਾਲ ਤੇ ਕੁਛ ਨਹੀਂ ਇਹੋ ਜਿਹਾ ਹੋਇਆ।
ਸ਼ਮੀ, ਵੈਸੇ ਕਿੱਟੀ ਸਹੀ ਕਹਿੰਦੀ ਹੈ, ਤੈਨੂੰ ਜਾਣਾ ਚਾਹੀਦਾ ਹੈ ਤੇ ਜਾ ਕੇ ਤੂੰ ਹੀ ਕੱਢਣਾ ਉਸ ਜਨਾਨੀ ਨੂੰ ਬਾਹਰ।
ਵੇਖ ਭਾਬੀ, ਹਾਂ
ਭਾਬੀ, ਵੀਰੇ ਦਾ ਤਾਂ ਤੈਨੂੰ ਪਤਾ ਹੀ ਆ, ਉਹ ਤੇ ਮੈਨੂੰ ਕਦੀ ਵੀ ਨਹੀਂ ਉੱਧਰ ਜਾਣ ਦਊਗਾ। ਤੁਸੀਂ ਸਮਝਦੇ ਨਹੀਂ ਪਏ।
ਕੋਈ ਨਹੀਂ, ਕੋਈ ਨਹੀਂ ਸ਼ਮੀ, ਮੈਂ ਸਮਝਾਵਾਂਗੀ।
ਵੇਖ, ਜੋ ਤੂੰ ਭਾਬੀ ਕਰ ਸਕਦੀ ਹੈ ਨਾ, ਉਹ ਦੂਜਾ ਕੋਈ ਨਹੀਂ ਕਰ ਸਕਦਾ। ਜੇ ਤੂੰ ਆਪਣੀ ਆਈ ਤੇ ਆ ਜਾਏ ਨਾ, ਤੇਰੀ ਸੱਸ ਵੀ ਤੇਰੇ ਅੱਗੇ ਨਹੀਂ ਬੋਲੇਗੀ ਤੇ ਤੇਰਾ ਘਰ ਵਾਲਾ ਵੀ ਨਹੀਂ ਤੇਰੇ ਅੱਗੇ ਬੋਲੇਗਾ।
ਕਿੱਟੀ, ਵਿਆਹ ਦੀਆਂ ਤੇ ਤਿਆਰੀਆਂ ਚੱਲਣ ਲੱਗ ਪਈਆਂ ਹੋਣੀਆਂ ਵਾ।
ਤੇ ਇਹੀ ਤੇ ਟਾਈਮ ਆ ਵਿਆਹ ਦੀਆਂ ਤਿਆਰੀਆਂ ਨੂੰ ਰੋਕਣ ਦਾ।
ਰੁਕ।
ਬੰਦਾ।
ਇੱਥੇ ਤੂੰ ਐਂਟਰੀ ਮਾਰ, ਉਹਨੂੰ ਘਰੋਂ ਬਾਹਰ ਕੱਢ।
ਸਿਮਰਤ ਆਈ ਸੀ ਇੱਥੇ ਰਹਿਣ ਮੇਰੇ ਨਾਲ ਹੀ। ਉਹ ਮੈਨੂੰ ਕਹਿੰਦੀ ਸੀ ਕਿ ਦੀਦੀ, ਮੈਂ ਤੇਰੇ ਨਾਲ ਇੱਥੇ ਹੀ ਰਹਿਣਾ ਵਾ। ਅਸੀਂ ਉਹਨੂੰ ਸਮਝਾ ਕੇ ਭੇਜਿਆ ਕਿ ਬਾਊ, ਤੂੰ ਆਪਣੇ ਘਰੇ ਚੱਲ, ਤੇਰਾ ਛੋਟਾ ਜਿਹਾ ਬੱਚਾ ਵਾ, ਤੂੰ ਕਾਹਤੋਂ ਆਪਣਾ ਪਰਿਵਾਰ ਬਖੇਰਨ ਡਈ ਆ?
ਹੂੰ
ਨਾਲੇ ਸਾਹਿਲ ਵੀ ਆ ਗਿਆ ਸੀ ਨਾ, ਤੇ ਇਸ ਕਰਕੇ ਆਪਾਂ ਉਹਨਾਂ ਨੂੰ ਭੇਜ।
ਤੇ ਮੈਂ ਹੁਣ ਉਹਨੂੰ ਉੱਧਰ ਭੇਜਤਾ ਵਾ। ਮੈਨੂੰ ਨਹੀਂ ਪਤਾ ਵੀ ਉੱਧਰ ਦਾ ਕੀ ਮਾਹੌਲ ਆ ਤੇ ਕੀ ਨਹੀਂ। ਉਹਦਾ ਮੈਨੂੰ ਅਜੇ ਤੱਕ ਕੋਈ ਫੋਨ ਨਹੀਂ ਆਇਆ ਜਾ ਕੇ।
ਵੇਖ ਭਾਬੀ, ਮਾਹੌਲ ਗਲੀ 'ਚ ਤੇ ਇਹੀ ਰੌਲਾ ਪਿਆ ਹੈ ਕਿ ਥੋੜੇ ਦਿਨਾਂ ਨੂੰ ਵਿਆਹ ਹੈ।
ਅੱਛਾ।
ਹਾਂ, ਇਸ ਤੋਂ ਪਹਿਲਾਂ ਕਿ ਉਹ ਵਿਆਹ ਤੀਕਰ ਪਹੁੰਚਣ, ਤੂੰ ਆਪਣਾ ਜਾ ਕੇ ਹੱਕ ਜਮਾ ਕਿ ਮੈਂ ਇਹਦੀ ਪਹਿਲੀ ਵਹੁਟੀ ਹਾਂ ਤੇ ਮੈਂ ਇੱਥੇ ਹੀ ਰਹਿਣਾ।
ਕਿੱਟੀ, ਮੇਰੀ ਗੱਲ ਸੁਣ, ਜੇ ਮੰਨ ਲਾ ਮੇਰੀ ਗੱਲ ਉੱਥੇ ਕਿਸੇ ਨੇ ਨਾ ਮੰਨੀ, ਨਾ ਸੱਸ ਨੇ ਤੇ ਨਾਲ ਖਾ ਨਾ ਖਾਸ ਕਰਕੇ ਰਣਜੀਤ ਮੰਨੇਗਾ, ਤੇ ਮੈਂ ਕੀ ਕਰੂੰਗੀ? ਜੇ ਰਣਜੀਤ ਨੇ ਮੇਰੇ ਸਾਹਮਣੇ ਉਹਦੇ ਨਾਲ ਵਿਆਹ ਕਰਾ ਲਿਆ ਤੇ ਮੈਂ ਕਿੱਦਾਂ ਵੇਖੂੰਗੀ ਅੱਖੀਂ ਸਭ ਕੁਝ? ਮੈਂ ਆਪਣੇ ਪੈਰੀ ਖੁਦ ਦੇ ਕੁਹਾੜਾ ਵੱਜਦੇ ਕਿੱਦਾਂ ਵੇਖ ਸਕਦੀ ਆ?
ਮੈਂ ਤੈਨੂੰ ਦੱਸਾਂ ਭਾਬੀ, ਮੈਂ ਤੈਨੂੰ ਦੱਸਾਂ, ਤੂੰ ਨਾ ਆਪਣੇ ਕੋਰਟ ਦੇ ਆਰਡਰ ਲੈ ਕੇ ਜਾ, ਕਿਸ ਕੁਛ ਕਰਨ ਦੀ ਲੋੜ ਨਹੀਂ। ਤੂੰ ਆਪਣਾ ਕੇਸ ਜਿਹੜਾ ਹੈ ਨਾ ਫਾਈਲ ਕਰਾ ਕਿ ਮੇਰੇ ਹੁੰਦਿਆਂ ਮੈਂ ਡਿਵੋਰਸ ਵੀ ਨਹੀਂ ਦੇਣਾ ਚਾਹੁੰਦੀ ਤੇ ਦੂਜਾ ਵਿਆਹ ਕਰਵਾਉਣ ਡਿਆ। ਤੂੰ ਕੋਰਟ ਦੇ ਆਰਡਰ ਲੈ ਕੇ ਜਾ, ਵੇਖੀ ਉਹ ਕੁੜੀ ਵੀ ਘਰੋਂ ਤਿੱਤਰ ਹੋ ਜਾਏਗੀ। ਥੋੜਾ ਦਿਮਾਗ ਨਾਲ ਚੱਲ, ਇਮੋਸ਼ਨਲ ਨਾ ਹੋ, ਆਪਣੇ ਆਪ ਨੂੰ ਇੰਨੀ ਕਮਜ਼ੋਰ ਨਾ ਸਮਝ। ਚੱਲ ਭਾਬੀ, ਮੈਂ ਨਾ ਕਿਤੇ ਹੋਰ ਵੀ ਜਾਣਾ ਈ।
ਮੇਰੀ ਗੱਲ ਸੁਣ, ਚਾਹ ਪੀ ਕੇ ਜਾਵੀਂ।
ਨਹੀਂ, ਮੇਰੀ ਗੱਲ ਸੁਣੋ ਭਾਬੀ, ਮੈਂ ਨਾ ਥੋੜਾ ਜਿਹਾ ਕਿਤੇ ਹੋਰ ਕੰਮ ਵੀ ਜਾਣਾ, ਪਰ ਮੈਨੂੰ ਤੇਰੀ ਬੜੀ ਟੈਨਸ਼ਨ ਸੀ।
ਹਾਂ, ਮੈਂ ਚਾਹ ਬਣਾਉਣੀ ਆ।
ਮੈਂ ਪਹਿਲਾਂ ਤੇਰੇ ਘਰ ਆਈ, ਮੈਂ ਤੈਨੂੰ ਸਮਝਾਉਣਾ ਈ, ਪਰ ਮੇਰੀਆਂ ਗੱਲਾਂ ਨੂੰ ਯਾਦ ਰੱਖੀ। ਜਿੰਨੀ ਛੇਤੀ ਹੋ ਸਕਦਾ ਨਾ ਇਹ ਸਟੈਪ ਚੁੱਕ ਲਾ।
ਚੱਲ, ਮੈਂ ਇਹਨਾਂ ਦਾ ਸਲਾਹ ਕਰੂੰਗੀ ਤੇ ਵੇਖੂੰਗੀ ਕਿ ਕੀ ਕਰਨਾ ਵਾ।
ਕਿੰਨਾ ਕੁ ਚਿਰ ਇੱਥੇ ਬੈਠੀ ਰਹੇਂਗੀ? ਹਾਂ।
ਬਾਕੀ ਤੂੰ ਚਿੰਤਾ ਨਾ ਕਰ, ਕੋਈ ਗੱਲ ਨਹੀਂ।
ਵੇਖ ਭਾਬੀ, ਉਹ ਘਰ ਤੇਰਾ ਤੇ ਤੇਰਾ ਹੀ ਰਹਿਣਾ। ਕਹਿੰਦੇ ਆ ਨਾ, ਜਿਹੜੇ ਬੰਦੇ ਨੂੰ ਸਮਝ ਨਾ ਨਾ ਆਵੇ, ਉਹਨੂੰ ਦੂਜੀ ਤਰ੍ਹਾਂ ਸਮਝਾਉਣਾ ਪੈਂਦਾ ਹੈ। ਠੀਕ ਹੈ, ਚੱਲ ਮੇਰੀ ਭੈਣ, ਹਿੰਮਤ ਰੱਖੀ।
ਠੀਕ ਹੈ,
ਚੱਲ ਚੰਗਾ। ਅੱਛਾ ਭਾਬੀ ਜੀ, ਸਤਿ ਸ਼੍ਰੀ ਅਕਾਲ।
ਚੰਗਾ।
ਚੱਲ ਤੈਨੂੰ ਗਾਂਹ ਤਾਂ ਕਰਦਾ।
ਚਲੋ ਠੀਕ।
ਹਾਂਜੀ ਹਾਂਜੀ, ਕੋਈ ਨਹੀਂ ਮੰਮੀ, ਤੁਸੀਂ ਖਿਆਲ ਰੱਖੋ ਮਾਮਾ ਜੀ ਦਾ, ਫਿਕਰ ਨਾ ਕਰਨਾ। ਮਗਰੇ ਮੈਂ ਹੈਗੀ ਆ ਨਾ, ਮੈਂ ਸਾਰਾ ਕੁਝ ਸਾਂਭ ਲੈਣਾ ਹੈਗਾ ਵੈ। ਬਸ ਚੱਲੀ, ਇਹਨਾਂ ਦਾ ਵੇਟ ਕਰਨ ਨਹੀਂ ਆ, ਆਲਨ ਤੇ ਮਾਰਕੀਟ ਹੋ ਆਨੇ ਆ। ਹਾਂ ਹਾਂ, ਠੀਕ ਹੈ, ਕੋਈ ਗੱਲ ਨਹੀਂ ਮੰਮੀ, ਚਲੋ ਧਿਆਨ ਰੱਖਿਓ ਆਪਣਾ, ਮੈਂ ਵੀ ਤਿਆਰ ਹੋਣਾ ਫਿਰ। ਠੀਕ ਹੈ।
ਜਦੋਂ ਵੇਖੋ ਫੋਨ। ਉੱਠ ਜਾ ਤੂੰ ਵੀ, ਕੋਈ ਕੰਮ ਕੁਮ ਵੇਖ ਲੈ, ਕੋਈ ਕਰ ਲਾ, ਮੈਂ ਬਾਜ਼ਾਰ ਜਾਣਾ ਮੈਂ।
ਤੇ ਜਦੋਂ ਤੂੰ ਕਰਨ ਨਹੀਂ ਦੇ ਤੇ ਮੇਰਾ ਕਰਨ ਦਾ ਕੀ ਫਾਇਦਾ ਵਾ? ਘਰ 'ਚ ਬਾਕੀ ਜਾਣੇ ਵੀ ਤੇ ਹੈਗੇ, ਉਹਨਾਂ ਨੂੰ ਕਹਿ ਦੇ ਫਿਰ।
ਮੈਨੂੰ ਤਾਂ ਆਹ ਨਹੀਂ ਸਮਝ ਆਉਂਦੀ ਇੱਕ ਗੱਲ, ਗਈ ਤੇ ਤੋਂ ਬੜੀ ਤਾਪ ਦੀ ਧਰੀ ਸੀ, ਫਟਾਫਟ ਜਿਹੜਾ ਮੁੜ ਪਿੱਛੇ ਆਣਾ ਨਹੀਂ ਹੈ। ਹੁਣ ਆ ਵੀ ਗਈ ਬੜੀ ਛੇਤੀ, ਕੀ ਗੱਲ, ਰੱਖ ਨਹੀਂ ਹੋਇਆ ਉਹਨਾਂ ਕੋਲੋਂ? ਬੜੀ ਛੇਤੀ ਤੋਰਤਾ ਉਹਨਾਂ ਨੇ ਤੈਨੂੰ ਹੈ।
ਅੱਛਾ, ਆ ਜਿਹਨੂੰ ਤੂੰ ਵੀਰ ਕਹਿੰਦੀ ਫਿਰਦੀ ਨਾ, ਜਿਹਦੇ ਅੱਗੇ ਪਿੱਛੇ ਭੱਜੀ ਫਿਰਦੀ, ਮੇਰਾ ਨਿੱਕਾ ਵੀਰ, ਮੇਰਾ ਨਿੱਕਾ ਵੀਰ, ਉਹੋ ਹੀ ਗਿਆ ਸੀ ਉੱਧਰ ਲੈਣ, ਮੈਂ ਆਪ ਨਹੀਂ ਆਈ।
ਹਾਂ, ਉਹ ਗਿਆ ਤੇ ਤੂੰ ਆ ਗਈ।
ਲੈ ਦੱਸਾਂ ਕੀ, ਕਈਆਂ ਜਨਾਨੀਆਂ ਹੁੰਦੀਆਂ ਵਾ ਕਿ ਘਰ ਤੋੜਨ ਵਾਲੀਆਂ, ਤੇ ਕਈਆਂ ਜਨਾਨੀਆਂ ਨੂੰ ਪਤਾ ਹੁੰਦਾ ਕਿ ਅਸੀਂ ਘਰ ਜੋੜ ਕੇ ਕਿੱਦਾਂ ਰੱਖਣਾ। ਹੁਣ ਮੇਰੇ ਤੇ ਘਰਦਿਆਂ ਨੇ ਸੰਸਕਾਰ ਦਿੱਤੇ ਨਹੀਂ ਕਿ ਜੇ ਘਰ ਵਾਲਾ ਪੈਰੀ ਆ ਕੇ ਪਵੇ ਤੇ ਮੈਂ ਨਾ ਜਾਵਾਂ। ਤੇ ਹੁਣ ਇਹ ਤੇ ਕਿਸੇ ਦੇ ਸੰਸਕਾਰ ਹੀ ਆ ਕਿ ਜੇ ਕੋਈ ਬਿਨਾਂ ਦੱਸੇ, ਬਿਨਾਂ ਕਹੇ, ਜੇ ਨਾ ਕੋਈ ਰਿਸ਼ਤੇਦਾਰੀ, ਨਾ ਕੋਈ ਜਾਣ ਨਾ ਪਹਿਚਾਣ ਤੇ ਕਿਸੇ ਦੇ ਘਰੇ ਰਹੀ ਜਾਵੇ। ਇਹ ਤੇ ਘਰਦਿਆਂ ਦੀ ਪਰਵਰਿਸ਼ ਤੇ ਪਤਾ ਹੁੰਦਾ ਨਾ। ਤੇ ਹੁਣ ਤੁਹਾਨੂੰ ਪਤਾ ਹੋਊਗਾ ਕਿ ਤੁਹਾਡੇ ਘਰਦਿਆਂ ਨੇ ਕਿੱਦਾਂ ਦਿੱਤੀ ਜਿਹੜੇ ਇੰਨੇ ਦਿਨ ਹੋ ਗਏ ਇੱਥੇ ਰਹਿੰਦਿਆਂ ਨੂੰ।
ਲਾ ਲਈ ਟੌਂਕ, ਆ ਗਿਆ ਸਵਾਦ। ਫਿਕਰ ਨਾ ਕਰ, ਇਹ ਤੇਰੀਆਂ ਟੌਂਕਾਂ ਕਿਸੇ ਕੰਮ ਨਹੀਂ ਆਣੀਆਂ, ਦੋ ਦਿਨ ਦੀ ਗੱਲ ਹੈ।
ਵੈਸੇ ਵੀ ਕਹਿੰਦੇ ਨਾ ਗਧੇ ਗਾੜੀ ਬੀਨ ਵਜਾਉਣ ਦੇ ਬਰਾਬਰ ਹੁੰਦੇ ਕਿਸੇ ਅਨਪੜ੍ਹ ਨੂੰ ਸਮਝਾਉਣਾ।
ਤੈਨੂੰ ਤਾਂ ਮੁਹਾਵਰਾ ਵੀ ਨਹੀਂ ਸਹੀ ਤਰ੍ਹਾਂ ਆਉਂਦਾ।
ਅੱਛਾ।
ਹੂੰ, ਔਰ ਮੁਹਾਵਰੇ ਦਾ ਰਿਟਰਨ ਮੈਂ ਤੈਨੂੰ ਦੂਜਾ ਕਹਿ ਦੇਵਾਂ, ਗਧਾ ਕੀ ਜਾਣੇ ਨਹੀਂ ਹੁੰਦਾ, ਭੈਂਸ ਅੱਗੇ ਬੀਨ ਹੁੰਦੀ ਹੈ।
ਹੂੰ ਹੂੰ ਹੂੰ
ਤੇ ਅਦਰਕ ਕੀ ਜਾਣੇ, ਬੰਦਰ ਕੀ ਜਾਣੇ ਅਦਰਕ ਦਾ ਸਵਾਦ, ਇਹ ਵੀ ਹੁੰਦੀ ਹੈ। ਉਹ ਤੇਰੇ ਤੇ ਹੈ ਕਿ ਤੈਨੂੰ ਨਾ ਪਸੰਦ ਨਹੀਂ ਹੈ।
ਵੇਖ ਲਾ ਕਿ ਜੇ ਇਹ ਬਾਂਦਰ ਤੇਰੇ ਸਿਰ ਤੇ ਜਿੱਦਣ ਗਰਜਿਆ ਨਾ, ਤੇ ਐਸਾ ਗਰਜਣਾ ਤੈਨੂੰ ਇੱਥੋਂ ਰਾਹ ਨਹੀਂ ਲੱਭਣਾ ਭੱਜਦੀ ਨੂੰ। ਅਜੇ ਤੇ ਬਸ ਤੈਨੂੰ ਗੱਲਾਂ ਹੀ ਆਉਂਦੀਆਂ ਵਾ।
ਅੱਛਾ ਜੀ,
ਤੇ ਮੈਂ ਚੁੱਪ ਸਿਰਫ ਉਹਦੇ ਕਰਕੇ ਆਈ ਆ ਜਿਹਦਾ ਮੈਨੂੰ ਲੈ ਕੇ ਆਇਆ ਇੱਥੇ, ਨਹੀਂ ਤੇ ਮੈਂ ਤੈਨੂੰ ਦੱਸ ਪਤਾ ਦਵਾਂ।
ਬਹਿ ਕੇ ਚੱਪੜ ਚੱਪੜ ਲਾਈ ਹੈ, ਚੱਪੜ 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 ਕਰੀ ਜਾਂਦੀ, ਇੰਨਾ ਨਹੀਂ ਮੈਂ ਕੋਈ ਕੰਮ ਕਰ ਲਵਾਂ।
ਤੇ ਕਰੀ ਜਾ, ਮੈਂ ਤੈਨੂੰ ਡੱਕਦੀ ਤੇ ਜਾ, ਘਰ ਦਾ ਕੰਮ ਕਰਕੇ ਜਾ, ਕੰਮ ਬਾਕੀ ਪਿਆ ਉਹ ਕਰਕੇ ਜਾਓ ਨਾ।
ਤੇ ਮੈਂ ਜਾਣਾ ਨਹੀਂ ਮਾਰਕੀਟ।
ਆਈ ਵੱਡੀ ਗੱਲਾਂ ਸੁਣਾਉਣ ਵਾਲੀ ਜੀ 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 ਵੱਡੀ, ਮੈਂ ਨਹੀਂ ਇੱਥੋਂ ਦੀ ਮਹਾਰਾਣੀ ਇੱਥੇ ਬਣੀ ਫਿਰਦੀ।
ਇੱਥੇ ਸੁੱਤੀ ਪਈ ਹੈ ਨਾ। ਮੇਰੀ ਗੱਲ ਤਾਂ ਸੁਣੀ ਯਾਰਾ, ਪਹਿਲਾਂ ਤਾਂ ਤੂੰ ਮੈਨੂੰ ਕਹਿਤਾ ਸੁਖਮਨ ਬੜਾ ਰੋਂਦਾ ਹੀ ਹੈ, ਮੈਂ ਉਹਨੂੰ ਚੁੱਪ ਕਰਾ ਲਵਾਂ, ਉਹਨੂੰ ਮੈਂ ਸਵਾ ਲਵਾਂ, ਫੇਰ ਕੁਛ ਵੇਖਦੀ ਆ। ਤੇ ਕੁੜੀ ਤਾਂ ਸੁੱਤੀ ਹੋਈ ਨਾ, ਉੱਠ ਕੇ ਸਬਜ਼ੀ ਕੱਟ ਲੈਂਦੀ, ਬੈਠੀ ਬੈਠੀ ਫੋਨ ਦੇ ਨਾਲ ਲੱਗੀ ਹੋਈ ਆ ਬਸ।
ਬਸ ਹੋ ਗਿਆ। ਜੇ ਤੂੰ ਉਧਰ ਵੀ ਇਹ ਗੱਲ ਕਹੀ ਕਿ ਰਸੋਈ ਦਾ ਕੰਮ ਮੈਂ ਨਾ ਪਹਿਲਾਂ ਕੀਤਾ ਤੇ ਨਾ ਮੈਂ ਹੁਣ ਕਰਨਾ। ਪਹਿਲਾਂ ਸ਼ੰਮੀ ਦੀਦੀ ਕਰਦੀ ਹੁੰਦੀ ਸੀ, ਪਰ ਮੈਂ ਹੁਣ ਨਹੀਂ ਕਰਨਾ। ਇਹ ਰਸੋਈ ਦਾ ਕੰਮ ਤੈਨੂੰ ਖੁਦ ਹੀ ਕਰਨਾ ਪੈਣਾ।
ਕਿਉਂ, ਕੀ ਗੱਲ ਹੈ? ਮੈਂ ਕਿਉਂ ਕੱਲੀ ਕਰਾਂ, ਤੂੰ ਕਿਉਂ ਨਹੀਂ ਕਰੇਂਗੀ?
ਕਿਉਂ? ਸ਼ੰਮੀ ਦੀਦੀ, ਅ, ਸ਼ੰਮੀ ਦੀਦੀ ਦੀ ਜਗ੍ਹਾ ਤੇ ਆਏ ਜੇ ਨਾ ਇੱਥੇ ਕਿ ਸ਼ੰਮੀ ਦੀਦੀ ਸ਼ੰਮੀ ਦੀਦੀ ਦੇ ਕਰਦੀ ਰਹਿੰਦੀ, ਮੈਂ ਗੁਣ ਗਾਉਂਦੀ ਨਾ ਉਹਦੇ, ਤੂੰ ਹੁਣ ਉਹਦਾ ਕੰਮ ਕਰਿਆ ਕਰ। ਰਣਜੀਤ ਨਾਲ ਵਿਆਹ ਕਰਾਉਣਾ ਨਾ, ਵਿਆਹ ਦਾ ਚਾਅ ਪੂਰਾ ਵੀ ਕਰਨਾ ਪੈਣਾ ਹੁਣ।
ਤੂੰ ਨਾ ਮੇਰੀ ਧਿਆਨ ਨਾਲ ਇੱਕ ਗੱਲ ਸੁਣ ਲਾ। ਹਾਂ, ਮੇਰੀ ਨਾ ਆਰਾਮ ਨਾਲ ਇੱਕ ਗੱਲ ਸੁਣ ਲਾ।
ਹੂੰ
ਤੇਰੀਆਂ ਨਾ ਕਲੋਲਾਂ ਤੇ ਤੇਰੀਆਂ ਗੱਲਾਂ ਮੈਂ ਬੜੀਆਂ ਸੁਣਦੀ ਪਈ ਆ। ਥੋੜੇ ਦਿਨਾਂ ਦੀ ਗੱਲ ਹੀ, ਮੈਨੂੰ ਇਸ ਰਿਸ਼ਤੇ ਦਾ ਨਾਮ ਮਿਲਣ ਲੱਗਾ ਵੈ। ਜਦੋਂ ਰਣਜੀਤ ਦੀ ਵਾਈਫ ਬਣ ਕੇ ਇਸ ਘਰ 'ਚ ਮੈਂ ਖਲੋਵਾਂਗੀ ਨਾ, ਵੱਡੀ ਨੂੰ ਫੇਰ ਤੈਨੂੰ ਮੈਂ ਦੱਸਾਂਗੀ ਇਸ ਘਰ 'ਚ ਕਿੰਨੇ ਖਲੋਣਾ ਹੈ ਤੇ ਕਿੰਨੇ ਬਹਿਣਾ ਹੈ। ਹੂੰ।
ਇਹ ਤੇ ਸਮਾਂ ਹੀ ਦੱਸੂਗਾ ਵੱਡੀ ਘਰ ਦੀ ਨੂੰਹ ਕਿਹੜੀ ਬਣਦੀ ਆ। ਚੱਲ ਕੋਈ ਨਾ, ਜਿੰਨੇ ਦਿਨ ਵੀ ਹੈਗੀ ਆ, ਸ਼ੰਮੀ ਦੀ ਦੇ ਮੁੰਡੇ ਦਾ ਕੰਮ ਤੇ ਕਰਨਾ ਹੀ ਪੈਣਾ। ਰਸੋਈ ਉਹ ਸਾਂਭਦੇ ਨਾ, ਹੁਣ ਤੂੰ ਸਾਂਭਿਆ ਕਰ।
ਕੋਈ ਨਹੀਂ, ਦੇਖ ਲਾਂਗੇ, ਦੋ ਚਾਰ ਦਿਨ ਦੀ ਗੱਲ ਹੈ।
ਮੈਂ ਆਨੀ ਆ, ਤੂੰ ਦੋ ਚਾਰ ਦਿਨ ਦੀ ਗੱਲ ਕਰਦੀ, ਭਾਵੇਂ ਦਸ ਦਿਨ ਹੋਰ ਰਹਿ ਕੇ ਵੇਖ ਲੈ, ਕੀ ਪਤਾ ਕੰਮ ਕਰਨ ਦੀ ਬਾਕੀ ਵੀ ਜਾਚ ਆ ਜੇ। ਅਜੇ ਤੇ ਰਸੋਈ ਦਿੱਤੀ ਆ, ਬਾਕੀ ਝਾੜੂ ਪੋਚੇ ਵੀ ਤੁਹਾਡੇ ਸਿਰ ਤੇ ਦੇ ਦਾਂ ਮੈਂ।
ਜਿੰਨੀ ਤੇਰੀ ਚੱਪੜ ਚੱਪੜ ਜ਼ੁਬਾਨ ਚੱਲਦੀ ਹੈ ਨਾ, ਤੇਰੇ ਹੱਥ ਨਾ ਨਾ ਮੈਂ ਚਲਵਾਏ ਕੰਮ 'ਚ ਤੇ ਮੇਰਾ ਨਾਮ ਹੀ ਨਾ ਅੰਜੂ।
ਉਹ ਮੇਰੇ ਹੱਥ ਤੂੰ ਘੱਟ ਚਲਾ ਤੇ ਆਪਣੀ ਜ਼ੁਬਾਨ ਜਿਹੜੀ ਨਾ ਕੰਟਰੋਲ ਕਰਕੇ ਰੱਖ ਤੇ ਕੰਮ ਕਰ। ਜਾਂ ਦੋ ਫੁਲਕੇ ਲਾ, ਮੈਂ ਸੁਖਮਨ ਲਾਗੇ ਚੱਲੀ ਆਂ। ਬਕਵਾਸ ਕਰਨੀ ਮੈਨੂੰ।
ਵੇਖੀ ਹਾਂ ਕਿਤੇ, ਜਿਵੇਂ ਮਹਾਰਾਣੀ ਨੇ ਮੈਨੂੰ ਕਹਿਤਾ ਤੇ ਮੈਂ ਤੱਤੀਆਂ ਤੱਤੀਆਂ ਲਾ ਕੇ ਤੇਰੇ ਮੂੰਹ 'ਚ ਗਰਾਈਆਂ ਪਾਵਾਂਗੀ। ਸ਼ਕਲ ਵੇਖੀ ਊ? ਰੋਟੀ ਦਵਾਂ ਤੈਨੂੰ ਮੈਂ ਬਣਾ ਕੇ, ਬਣਾ ਕੇ ਖਾ ਲਾ ਆਪੇ ਸਬਜ਼ੀ ਬਣੂਗੀ।
ਮੈਂ ਤੈਨੂੰ ਉਦੋਂ ਵੀ ਕਿਹਾ ਸ਼ਕਲ ਤੇ ਨਾ ਜਾਈ, ਇਹੋ ਸ਼ਕਲ ਵਾਲੇ ਤੈਨੂੰ ਘਰੋਂ ਨਾ ਨਾ ਬਾਹਰ ਕੱਢਿਆ ਤੇ ਤੂੰ ਮੇਰਾ ਨਾਮ ਵਟਾ ਦੀ। ਆਪਣੀ ਬੂਥੀ ਲੈ ਕੇ ਜਿਹੜੀ ਤੂੰ ਚੱਬੜੀ ਤੁਰੀ ਫਿਰਦੀ ਨਾ, ਇਹਨੂੰ ਬਸ ਚਮਕਾ ਕੇ ਰੱਖ ਤੇ ਇਹ ਲਿੰਬੇ ਪੋਚੇ ਜਿਹੜੇ ਨਾ ਤੇਰੇ ਸਿਰਫ ਰਣਜੀਤ ਦੇ ਕੰਮ ਆਉਣੇ, ਨਾ ਹੀ ਮੇਰੇ ਤੇ ਚੱਲਣੇ ਤੇ ਨਾ ਹੀ ਮੇਰੇ ਬੰਦੇ ਤੇ। ਇਹ ਮੈਂ ਤੈਨੂੰ ਉਦੋਂ ਵੀ ਇਹੋ ਗੱਲ ਕਹੀ ਸੀ।
ਅੱਛਾ, ਘਰੋਂ ਬਾਹਰ ਕੱਢਣਾ ਹੈ? ਪਹਿਲਾਂ ਕੌਣ ਨਿਕਲਿਆ ਸੀ? ਹਾਏ, ਤੂੰ ਹੀ ਨਿਕਲੀ ਸੀ ਤੇ ਨਾਲ ਤੇਰੀ ਲੱਗਦੀ ਉਹ, ਤੂੰ ਤਾਂ ਮੂੰਹ ਚੱਕ ਕੇ ਆ ਗਈ ਐ। ਸਬਰ ਕਰ ਲੈ, ਮੈਂ ਤੈਨੂੰ ਕਿਹਾ ਨਾ ਸਬਰ ਕਰ ਲੈ, ਟਾਈਮ ਆ ਰਿਹਾ, ਦੁਬਾਰਾ ਜਾਏਂਗੀ।
ਉਹ ਟਾਈਮ ਤੇਰੇ ਤੇ ਵੀ ਆ ਜਾਣਾ ਵਾ।
ਉਹ ਹੈਲੋ, ਕਾਹਦਾ ਰੌਲਾ ਪਾਇਆ ਤੁਸੀਂ ਦੋਵਾਂ ਜਣੀਆਂ ਨੇ?
ਪਹਿਲਾਂ ਤਾਂ ਤੁਸੀਂ ਦੱਸੋ, ਇੰਨਾ ਟਾਈਮ ਕਿੱਥੇ ਲਾ ਕੇ ਆਏ ਹੋ?
ਮੈਂ ਜਿੱਥੇ ਮਰਜ਼ੀ ਟਾਈਮ ਲਾਇਆ ਵਾ, ਤੁਹਾਡੀ ਬਕਵਾਸ ਉਹ ਦੂਰ ਦੂਰ ਤੱਕ ਸੁਣਦੀ, ਹਰ ਕੋਈ ਸੁਣਦੇ ਆ। ਲਾਗੇ ਤਾਈ ਮਿੰਦੋ ਮੇਰੇ ਪਿੱਛੇ ਪੈ ਗਈ ਆਣ ਕੇ, ਆਂਦੀ ਆ ਕਿ ਕੀ ਕਰਦੀ ਹੈ ਤੇਰੇ ਨੌਵੇਂ ਨੌਵਾਂ ਘਰੇ ਹੈ। ਮੇਰੀ ਗੱਲ ਸੁਣੋ
ਇੰਨੇ ਦਿਨ, ਮੇਰੀ ਗੱਲ ਸੁਣੋ ਪਹਿਲਾਂ ਤੁਸੀਂ, ਇੰਨੇ ਦਿਨ ਹੋ ਗਏ ਨੇ ਘਰ 'ਚ ਕੋਈ ਕਲੇ ਕਲੇਸ਼ ਵੇਖਿਆ ਜੇ? ਆ ਗਈ ਕਲੇ ਘਰ 'ਚ, ਉਹਨੇ ਉਹਨੂੰ ਪਾਣੀ ਹੈ। ਤੁਹਾਨੂੰ ਸਾਰਾ ਹੀ ਪਤਾ ਹੈ, ਮੈਨੂੰ ਵੀ ਪਤਾ ਹੈ, ਮੰਮੀ ਨੂੰ ਵੀ ਪਤਾ ਵਾ। ਚਲੋ ਮੰਮੀ ਤਾਂ ਹੁਣ ਮਾਮਾ ਜੀ ਵੱਲ ਗਏ ਨੇ, ਪਰ ਇਹਨੂੰ ਕੋਈ ਸ਼ਰਮ ਥੋੜੀ ਹੈਗੀ ਹੈ।
ਸਿਮਰਨ, ਕੀ ਗੱਲ ਆ? ਕਿਉਂ ਏਦਾਂ ਕਰਨੀ ਤੂੰ?
ਭਾਜੀ, ਮੈਂ ਇਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਇਹ ਕੰਮ ਤੋਂ ਸਾਰਾ ਰੌਲਾ ਦੇ ਪਾਉਣ ਕਹਿੰਦੇ ਕੰਮ ਕਰਵਾ ਤੇ ਮੇਰੀ ਸੁਖਮਨ ਰੋਂਦੀ, ਮੈਂ ਉਹਦੇ ਲਾਗੇ ਚਲੀ ਤੇ ਮੇਰੇ ਨਾਲ ਆ ਕੇ ਬੋਲਣ ਦਿਆ ਪੈਂਦੇ। ਕੱਲ ਮੈਂ ਉਦਣ ਵੀ ਇਹੋ ਗੱਲ ਕੀਤੀ, ਸਾਹਿਲ ਨੂੰ ਮੈਂ ਇਹੋ ਗੱਲ ਕਹੀ, ਜਦੋਂ ਸੁਖਮਨ ਦੀ ਗੱਲ ਆਉਂਦੀ ਨਾ, ਉੱਥੇ ਮੈਨੂੰ ਸਾਰਾ ਕੰਮ ਛੱਡ ਕੇ ਉਹਦੇ ਕੋਲ ਜਾਣਾ ਪੈਂਦਾ ਵਾ।
ਅਸੀਂ ਜਾਣਾ ਹੈ ਨਾ। ਸੁਖਮਨ ਸੁੱਤੀ ਹੋਈ ਹੈ, ਉਦੋਂ ਇਹਨੂੰ ਮੈਂ ਕੋਈ ਕੰਮ ਨਹੀਂ ਕਿਹਾ। ਮੈਂ ਕਿਹਾ ਅਸੀਂ ਜਾਣਾ ਹੈ, ਕਿਸ ਤਰ੍ਹਾਂ ਦੋ ਤਿੰਨ ਦਿਨਾਂ 'ਚ ਸ਼ੋਪਿੰਗ ਕੰਪਲੀਟ ਕਰਾਂਗੇ, ਕਿੰਨਾ ਸਮਾਨ ਲਿਆਉਣ ਵਾਲਾ। ਤੇ ਮੈਂ ਤੈਨੂੰ ਇਹੀ ਕਿਹਾ ਚਾਰ ਫੁਲਕੇ ਲਾ ਲਾ, ਮੈਂ ਸਬਜ਼ੀ ਭਾਜੀ ਬਣਾਤੀ ਤੇ ਰਾਤ ਦੀ ਸਬਜ਼ੀ ਵਾਸਤੇ ਕੱਟ ਦੇ। ਇਹ ਤੇ ਮੇਰੇ ਸਿਰ ਦੇ ਵਾਲਾਂ ਨੂੰ ਚੜ ਗਈ ਹੈ।
ਕਿਹਦੇ ਲਈ ਲਾ ਕੇ ਜਾਣੇ ਆ? ਕਿਹਦੇ ਲਈ ਲਾ ਕੇ ਜਾਣੇ? ਆਪਣੇ ਲਈ? ਆਪਣੇ ਲਈ ਲਾ ਕੇ ਜਾਣੇ ਕਿ ਇਹਨਾਂ ਲਈ ਲਾ ਕੇ ਜਾਣੇ ਜੇ? ਮੈਂ ਸਾਹਿਲ ਲਈ ਆਪੇ ਕਰ ਲੂੰਗੀ, ਤੁਸੀਂ ਆਪਣਾ ਕਰਕੇ ਜਾਓ। ਮੈਂ ਤੁਹਾਨੂੰ ਕਿਹਾ ਕਿ ਨਾ ਕਰੋ।
ਆ ਤੂੰ ਤੇ ਉਹਨੂੰ ਖਿਲਾਰਨਾ ਹੀ ਨਹੀਂ ਘਰ ਦੇ ਕੰਮ 'ਚ, ਤੂੰ ਤਾਂ ਉਹਨੂੰ ਤੋਰਤਾ ਸ਼ਹਿਰੋਂ ਬਾਹਰ ਕੰਮ ਵਾਸਤੇ ਕਿ ਬੜੇ ਹੀ ਮੈਂ ਇੱਥੇ ਹੱਥਾਂ।
ਮੰਮੀ ਦੋ ਮਿੰਟ ਲਈ ਬਾਹਰ ਗਈ ਆ ਤੇ ਤੁਸੀਂ ਨਾਲ ਹੀ ਚਬੜ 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 ਕਰਨ ਲੱਗ ਪਈਆਂ ਦੋਵੇਂ ਜਣੇ। ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਇਸ ਹਿਸਾਬ ਨਾਲ ਮੰਮੀ ਬਾਹਰ ਜਾਇਆ ਕਰੂ, ਤੁਸੀਂ ਤੇ ਘਰੇ ਲੜੀ ਜਾਇਆ ਕਰੋਗੀਆਂ।
ਮੈਂ ਨਹੀਂ ਲੜਦੀ।
ਭਾਜੀ, ਮੇਰੇ ਨਾਲ ਮੱਥਾ ਮਾਰਨ ਦੀ ਲੋੜ ਨਹੀਂ। ਇਹਦੀ ਜਿਹੜੀ ਜ਼ੁਬਾਨ ਨੂੰ ਕੰਟਰੋਲ ਕਰਕੇ ਰੱਖੋ। ਇਹ ਜਿਹੜੀ ਨਵੀਂ ਨਵੀਂ ਨਾ ਤੋਤੀ ਜਦੋਂ ਉੱਡਦੀ ਨਾ, ਪਤਾ ਲੱਗ ਜਾਂਦਾ ਕਿ ਕਿੱਦਾਂ ਪਿੰਜਰੇ 'ਚ ਪਾਈਦੀ ਆ।
ਚਲ ਠੀਕ ਹੈ, ਮੇਰੀ ਗੱਲ ਸੁਣ, ਤੂੰ ਸੁੱਖ ਨਾਲ ਧਿਆਨ ਰੱਖ, ਕੋਈ ਗੱਲ ਨਹੀਂ।
ਇਹ ਥੋੜਾ ਚਿਰ ਹੀ ਹੈ ਬਸ।
ਇੱਧਰ ਆ, ਮੇਰੀ ਗੱਲ ਸੁਣ। ਉਹ ਆ ਜਾਓ, ਛੱਡੋ।